ਦੇਖੀ ਮਾਮੇ, ਤੈਨੂੰ ਇੱਕ ਮੈਂ ਗਾਣਾ ਸੁਣਾਵਾਂ?
ਕਿਹੜਾ ਗਾਣਾ?
ਆ ਜਾ।
ਆ ਜਾ, ਆ ਜਾ, ਆ ਗਿਓ। हे प्रभु, हे हरि राम कृष्ण जगन्नाथ प्रेमानंद, ये क्या हुआ? ਹੇ ਮੇਰੇ ਮਾਲਕਾ, ਮੈਂ ਅੱਜ ਤੱਕ ਤੇਥੋਂ ਕੁਝ ਨਹੀਂ ਮੰਗਿਆ, ਪਰ ਮੈਨੂੰ ਅੱਜ 3000 ਰੁਪਏ ਦੀ ਬਹੁਤ ਲੋੜ ਆ। ਮੈਂ ਅੱਜ ਕਿਸ਼ਤ ਭਰਨੀ ਆ। ਕਿਵੇਂ ਨਾ ਕਿਵੇਂ ਕਿਤੇ ਨਾ ਕਿਤੇ ਮੇਰਾ ਹੀਲਾ ਕਰਕੇ ਦੇ।
ਵੇਖੋ ਜੀ, ਕਿੱਡਾ ਪਾਗਲ ਇਨਸਾਨ ਹੈ। ਦੱਸ ਆਏ ਰੱਬ ਤੈਨੂੰ ਪੈਸੇ ਦੇਣ ਲੱਗਿਆ ਹੈ।
ਉਹ ਭਾਗਵਾਨ, ਇਹ ਹੱਸਣ ਵਾਲੀ ਗੱਲ ਨਹੀਂ। ਜੇ ਅੱਜ ਇਹਨੂੰ 3000 ਰੁਪਈਆ ਨਾ ਮਿਲਿਆ ਤਾਂ ਇਹਦਾ ਰੱਬ ਤੋਂ ਯਕੀਨ ਉੱਠ ਜਾਊਗਾ। ਆਪਾਂ ਇਕੱਠੇ ਕੁੱਠੇ ਕਰਕੇ ਪੈਸੇ ਜਿੰਨੇ ਕੁ ਆਪਣੇ ਕੋਲ ਹੈਗੇ ਨੇ ਇਹਨੂੰ ਦੇ ਦਿੰਨੇ ਆ, ਇੰਨੇ ਨਾਲ ਇਹਦਾ ਰੱਬ ਤੇ ਯਕੀਨ ਬਣਿਆ ਰਹੂ।
ਰੱਬਾ, ਤੂੰ ਕਿਉਂ ਨਹੀਂ ਮੇਰੀ ਸੁਣਦਾ? ਤੂੰ ਕਿਉਂ ਨਹੀਂ ਮੈਨੂੰ ਪੈਸੇ ਦਿੰਦਾ? ਦੇ ਦੇ ਪੈਸੇ ਮੈਨੂੰ।
ਜੀ, ਇਹ ਤਾਂ ਆਪਣੇ ਕੋਲੇ 1500 ਰੁਪਏ ਹੀ ਹੋਇਆ।
ਚੱਲ ਕੋਈ ਗੱਲ ਨਹੀਂ, ਇੰਨੇ ਨਾਲ ਵਿਚਾਰੇ ਦਾ ਕੰਮ ਚੱਲਦਾ ਹੋ ਜਾਊਗਾ। ਤੂੰ 1500 ਹੀ ਦੇ ਆ।
ਚਲੋ ਠੀਕ ਹੈ, ਫਿਰ ਮੈਂ ਆਉਣੀ ਆ।
ਧੰਨਵਾਦ ਰੱਬਾ ਤੇਰਾ, ਬਹੁਤ ਬਹੁਤ ਧੰਨਵਾਦ। ਹੈਂ, ਪਰ ਆ ਕੀ ਰੱਬਾ, ਇਹ ਤਾਂ 1500 ਰੁਪਏ ਹੀ ਆ। ਰੱਬਾ, ਤੂੰ ਤਾਂ ਮੈਨੂੰ ਪੈਸੇ ਪੂਰੇ ਭੇਜੇ ਸੀ, ਪਰ ਜਿਹੜੇ ਤੇਰੇ ਥੱਲੇ ਡਿਲੀਵਰੀ ਵਾਲੇ ਲੱਗੇ ਨਾ, ਉਹ ਮੇਰਾ 1500 ਰੁਪਇਆ ਖਾ ਗਏ।
ਹੁਣ ਲੈ ਲੈ ਨਾਮ, ਗਏ ਝੁੱਡੂਆ ਆਪਣੇ 1500 ਰੁਪਏ ਵੀ।
ਆ ਜਾ, ਆ ਜਾ, ਆ ਜਾ, ਆ ਜਾ, ਆ ਗਿਓ, ਆ ਗਿਓ।
रुको जरा, सबर करो।
हाँ, तो बताइए, आपको दिक्कत क्या है?
ਡਾਕਟਰ ਸਾਹਿਬ, ਮੈਨੂੰ ਗੁੱਸਾ ਬਹੁਤ ਜਲਦੀ ਆਉਂਦਾ।
लेकिन वो क्यों?
ਫੇਰ ਉਹੀ ਗੱਲ।
ਯਾਰ, ਇੰਨਾ ਟਾਈਮ ਹੋ ਗਿਆ, ਹੀ ਨਹੀਂ ਆਈ। ਕੀ ਦੱਸਾਂ ਯਾਰ, ਬੱਸ ਵਾਲੇ ਐਂ ਕਰਦੇ ਇਹ।
Oh my God!
ਹੋਰ ਕਿਵੇਂ ਆ ਯਾਰ? ਠੀਕ ਆ ਬਈ, ਕੀ ਹਾਲ ਚਾਲ ਆ?
ਹੋਰ
ਕਿੱਧਰ ਫਿਰਦਾ ਜੀ ਬਈ? ਹੈਂ? ਕਿੱਧਰ ਫਿਰਦਾ ਜੀ?
ਮੈਂ ਵੀ ਬੱਸ ਨੂੰ ਉਡੀਕਦਾ ਸੀ।
ਅੱਛਾ ਬਈ।
ਓ ਯਾਰ ਬੱਸ।
ਮੇਰੇ ਪੈਸੇ ਕਿੱਧਰ ਗਏ ਯਾਰ?
प्रभु, हे प्रभु, हे हरि राम कृष्ण जगन्नाथ प्रेमानंद, ये क्या हुआ?
ਵੇ ਮੇਰਾ ਬਟੂਆ ਵੀ ਹੈ ਨਹੀਂ। ਓਏ, ਉਹੀ ਚੋਰੀ ਕਰਕੇ ਲੈ ਗਿਆ।
ਹਾਂ, ਇਹ ਤਾਂ ਨਜ਼ਾਰੇ ਹੀ ਬਣ ਗਏ, ਚੰਗਾ ਹੀ ਹੱਥ ਵੱਜ ਗਿਆ। ਕੀ ਹਾਲ ਆ ਡਾਕਟਰ ਸਾਹਿਬ?
ਵਧੀਆ ਜੀ ਵਧੀਆ, ਤੁਸੀਂ ਦੱਸੋ।
ਯਾਰ ਮੈਂ ਦਵਾਈ ਲੈ ਕੇ ਜਾਣੀ।
ਇੱਥੇ ਆਓ। ਆਹ ਲਓ ਮੰਮੀ। ਕੋਈ ਗੱਲ ਨਹੀਂ, ਤੁਸੀਂ ਠੀਕ ਹੋ ਜਾਓਗੇ, ਬਸ ਆਪਾਂ ਇੰਜੈਕਸ਼ਨ ਲਾਵਾਂਗੇ ਫਿਰ, ਠੀਕ ਹੈ? ਚਲੋ ਬਾਈ, ਆਪਾਂ ਇੰਜੈਕਸ਼ਨ ਲਾਵਾਂਗੇ। ਤੁਸੀਂ ਨਾ ਬਿਲਕੁਲ ਠੀਕ ਹੋ ਜਾਓਗੇ, ਬਸ ਤੁਸੀਂ ਭੀੜ ਭਾੜ ਵਾਲੀ ਜਗ੍ਹਾ ਤੋਂ ਦੂਰ ਰਹਿਣਾ।
ਮੇਰਾ ਤਾਂ ਕੰਮ ਹੀ ਭੀੜ ਭਾੜ ਵਾਲਾ ਜੀ।
ਕੀ ਕੰਮ ਕਰਦੇ ਤੁਸੀਂ?
ਮੈਂ ਜੇਬ ਕਤਰਾ ਜੀ।
ਕੀ? ਹੈਲੋ, ਮੈਂ ਕਿਹਾ ਬਣੀ ਕੋਈ ਰੋਟੀ ਰਾਟੀ ਕਿ ਨਹੀਂ?
ਨਾ ਨਾ, ਮੈਂ ਨੀ ਰੋਟੀ ਬਣਾਈ, ਨਾ ਮੇਰਾ ਰੋਟੀ ਬਣਾਉਣ ਨੂੰ ਜੀ ਕਰਨ ਡਿਆ, ਨਾ ਮੇਰਾ ਖਾਣ ਨੂੰ ਜੀ ਕਰਨ ਡਿਆ ਵਾ। ਮੇਰਾ ਤਾਂ ਜੀ ਕਰਨ ਡਿਆ ਜ਼ਹਿਰ ਖਾ ਲਾਂ।
ਚੱਲ ਵੇਖ ਲੈ ਫਿਰ, ਜੋ ਤੇਰਾ ਜੀ ਕਰਦਾ ਤੂੰ ਉਹ ਖਾ ਲਾ।
ਬੀਬੀ ਘਰੇ ਹੀ ਆ?
ਘਰੇ ਹੀ ਆ, ਆ ਜਾਓ ਜੀ, ਲੰਘਿਓ।
ਬੀਬੀ, ਮਾਤਾ ਆਈ ਹੈ। ਹਾਂ, ਚੱਲ ਮੈਂ ਅੰਦਰ ਜਾ ਕੇ ਬਹਿਣਾ ਜਾਂਗਾ, ਤੂੰ ਮਾਤਾ ਨੂੰ ਪੁੱਛ।
ਅੱਛਾ ਮਾਤਾ, ਕਿਵੇਂ ਆਏ ਸੀ?
ਬੀਬੀ ਪੈਸੇ ਲੈਣ ਆਏ ਸੀ ਅਸੀਂ। ਪੈਸੇ ਦੇਣੇ ਕਿ ਨਹੀਂ ਦੇਣੇ ਤੁਸੀਂ?
ਦੇਵਾਂਗੇ ਜੀ, ਪੈਸੇ ਤਾਂ ਦੇਣੇ ਹੀ ਆ, ਅੱਗੇ ਪਿੱਛੇ ਵੀ ਦੇਣੇ।
ਹਾਂ।
ਦੇਵਾਂਗੇ ਪੈਸੇ, ਮੈਂ ਮੁੰਡੇ ਨੂੰ ਪੁੱਛ ਕੇ ਮੁੰਡਾ ਬੈਠਾ ਸਭ।
ਮੈਂ ਸੁਣਾ ਤਾਂ ਸਹੀ ਕੀ ਗੱਲ ਕਰਦੇ ਆ। ਹਾਂ।
ਜੱਗੇ, ਮਾਤਾ ਆਈ ਆ ਕਿਰਾਇਆ ਲੈਣ।
ਅੱਛਾ ਮੰਮੀ, ਤੂੰ ਉਹਨੂੰ ਮੇਰੇ ਬਾਰੇ ਦੱਸਿਆ ਨਹੀਂ?
ਨਹੀਂ, ਮੈਂ ਕੁਛ ਨਹੀਂ ਦੱਸਿਆ ਉਹਨੂੰ।
ਤੂੰ ਉਹਨੂੰ ਦੱਸਿਆ ਨਹੀਂ ਵੀ ਮੈਂ ਪੰਜ ਕਤਲ ਕੀਤੇ ਆ?
ਨਹੀਂ, ਮੈਂ ਤਾਂ ਨੀ ਦੱਸਿਆ ਵੀ ਪੰਜ ਕਤਲ ਕੀਤੇ ਮੈਂ।
ਖੜ ਜਾ ਫਿਰ, ਮੈਂ ਦੱਸਦਾ ਉਹਨੂੰ ਆ ਕੇ।
ਠੀਕ ਆ।
ਮੈਂ ਹੀ ਦੇ ਆਉਣਾ ਕਿਰਾਇਆ ਫਿਰ ਮਾਤਾ ਨੂੰ।
ਦੇ ਆ ਫਿਰ, ਤੂੰ ਹੀ ਦੇ ਆ।
ਠੀਕ ਆ, ਠੀਕ ਆ। ਚੱਲ ਵੀ ਜੱਗਿਆ, ਮਾਤਾ ਵਾਸਤੇ ਤਾਂ ਕੱਟੀਏ ਚੈੱਕ।
ਹਾਂ।
ਚੰਗਾ ਫਿਰ, ਮੈਂ ਤਾਂ ਚੱਲੀ ਆ।
ਹਾਂ ਮਾਤਾ, ਕਿਵੇਂ ਆ?
ਮੈਂ ਪੈਸੇ ਲੈਣੇ ਆ।
ਅੱਜ ਹੀ ਲਿਆਣੇ?
ਹਾਂ, ਚੱਲ ਕੋਈ ਨੀ, ਮੈਂ ਫੇਰ ਲੈ ਜੂੰਗੀ।
ਨਹੀਂ ਨਹੀਂ, ਲੈ ਜਾ, ਲੈ ਜਾ।
ਨਹੀਂ, ਮੈਂ ਲੈ ਜੂੰਗੀ।
ਕੋਈ ਗੱਲ ਨਹੀਂ।
ਨਹੀਂ ਨਹੀਂ
ਆਇਆ, ਤੈਨੂੰ ਕਿਹੜਾ ਕੁਛ ਕਹਿੰਦੇ ਆ? ਉਹਦਾ ਮੈਂ ਸਬਜ਼ੀ ਬਣਾਉਣ ਲੱਗਾ ਸੀ।
ਮੈਂ ਤਾਂ ਘਰ ਦੀ ਚੱਕੀ ਫਿਰਦਾ, ਕਿਤੇ ਮੇਰੇ ਢਿੱਡ 'ਚ ਨਾ ਮਾਰੇ, ਪਾੜ ਦੂਗਾ ਢਿੱਡ ਮੇਰਾ।
ਮਾਤਾ, ਲੈ ਜਾ ਪੈਸੇ।
ਨਹੀਂ ਵੀਰਾ, ਮੈਂ ਫੇਰ ਲੈ ਜੂੰਗੀ ਆਣ ਕੇ ਪੈਸੇ।
ਉਹ ਖੜ ਜਾ ਮਾਤਾ।
ਮੈਂ ਫੇਰ ਲੈ ਜੂੰਗੀ।
ਖੜ ਜਾ। ਨਹੀਂ ਨਹੀਂ, ਆ ਜਾ। ਠੀਕ ਆ।
ਮਹਾਰਾਜ, ਕਿਰਾਇਆ ਲੈਣ ਆਈ ਸੀਗੀ, ਕਿਤੇ ਛੇਵਾਂ ਮੇਰਾ ਹੀ ਨਾ ਹੋ ਜਾਂਦਾ।
ਵੇਖੀ ਮੇਰੀ ਸਕੀਮ?
ਹਾਂ।
ਦਵਾਲਤੀ ਨਾ?
ਹਾਂ, ਦਵਾਲਤੀ।
ਉਹ ਭੈਣੇ, ਸਿਲੰਡਰ ਦੇ ਦੇ, ਸਾਰਾ ਟੱਬਰ ਰੋਟੀ ਖਾਣ ਤੋਂ ਬੈਠਾ, ਤੈਨੂੰ ਨੱਚਣ ਦੀ ਪਈ ਐ। ਇੰਨੀ ਭੁੱਖ ਲੱਗੀ ਐ। ਹੁਣ ਤੂੰ ਦੇਣਾ ਸਿਲੰਡਰ ਕਿ ਨਹੀਂ? ਇਹਨੇ ਐ ਨਹੀਂ ਮੰਨਣਾ, ਖੜ ਜਾ। ਤਾਈ, ਡਾਕਟਰ ਕੀ ਆਂਦੇ ਆ? ਤਾਇਆ ਠੀਕ ਹੋ ਜਾਊਗਾ ਆਪਣਾ?
ਕਹਿਣ ਤੇ ਡਏ ਆ ਠੀਕ ਹੋ ਜਾਊਗਾ, ਪਰ 5 ਲੱਖ ਰੁਪਈਆ ਖਰਚਾ ਦੱਸਣ ਡਏ ਆ।
ਤੇ ਬੀਮਾ ਕਰਵਾਇਆ ਤੁਸੀਂ ਤਾਏ ਦਾ?
ਬੀਮਾ ਕਰਵਾਇਆ ਤੇ ਹੀ, ਪਰ ਮੈਨੂੰ ਨਹੀਂ ਪਤਾ ਉਹਦੇ ਬਾਰੇ ਚ ਕੁਛ।
ਐਂ ਕਰੋ, ਤੁਸੀਂ ਕਾਗਜ਼ ਚੱਕ ਕੇ ਲਿਆਓ, ਮੈਂ ਵੇਖਦਾ।
ਆ ਲੈ।
ਬੀਮਾ ਤਾਂ ਵਧੀਆ ਆਇਆ ਤਾਏ ਦਾ। ਜੇ ਤਾਇਆ ਮਰ ਗਿਆ ਨਾ, ਤੁਹਾਨੂੰ 50 ਲੱਖ ਰੁਪਏ ਮਿਲੂਗਾ। ਓਹੋ, ਆ ਕੀ ਕਰਤਾ ਤਾਏ ਨੇ? ਤਾਏ ਨੇ ਕਿਸ਼ਤਾਂ ਟਾਈਮ ਨਾਲ ਨਹੀਂ ਭਰੀਆਂ, ਹੁਣ ਇਹ ਬੀਮਾ ਕਿਸੇ ਕੰਮ ਦਾ ਨਹੀਂ।
ਘਰੇ ਕੋਈ ਹੈਗਾ ਆ?
ਹਾਂਜੀ, ਘਰੇ ਹੀ ਆ, ਦੱਸੋ ਕੀ ਕੰਮ ਆਈ?
ਮੈਂ ਨਾ ਸਰਵੇ ਕਰਨ ਆਈ ਸੀ।
ਅੱਛਾ, ਸਰਕਾਰੀ ਸਰਵੇ ਹੈ?
ਹਾਂ, ਸਰਕਾਰੀ ਸਰਵੇ ਆ, ਮੈਂ ਸਰਕਾਰ ਵੱਲੋਂ ਆਈ ਆ।
ਆ ਮੈਡਮ ਸਰਕਾਰੀ ਸਰਵੇ ਵਾਲੀ ਆ, ਜਿਹੜਾ ਵੀ ਸਮਾਨ ਪੁੱਛੋ ਆਖੀ ਨਹੀਂ ਆ, ਨਹੀਂ ਤੇ ਸਾਨੂੰ ਸਰਕਾਰੀ ਯੋਜਨਾ ਦਾ ਕੋਈ ਲਾਭ ਨਹੀਂ ਮਿਲਣਾ।
ਤੁਹਾਡੇ ਘਰੇ ਕਿੰਨੇ ਮੈਂਬਰ ਆ?
ਅਸੀਂ ਤਿੰਨ ਮੈਂਬਰ ਆਈ।
ਅੱਛਾ, ਘਰੇ ਫਰਿੱਜ ਹੈਗੀ ਆ?
ਨਹੀਂ ਜੀ, ਫਰਿੱਜ ਤਾਂ ਹੈ ਨਹੀਂ, ਅਸੀਂ ਤਾਂ ਘੜੇ ਦਾ ਪਾਣੀ ਪੀਂਦੇ ਹਾਂ।
ਠੀਕ ਆ। ਘਰੇ ਏਸੀ, ਕੂਲਰ, ਪੱਖਾ?
ਨਹੀਂ ਨਹੀਂ ਮੈਡਮ ਜੀ, ਨਹੀਂ ਹੈਗਾ, ਤੁਹਾਡੀ ਸਹੁੰ। ਅਸੀਂ ਤਾਂ ਰਾਤ ਨੂੰ ਕੋਠੇ ਤੇ ਮੰਜੇ ਡਾਹ ਕੇ ਸੌਂਦੇ ਆ।
ਅੱਛਾ, ਕੋਈ ਗੱਲ ਨਹੀਂ। ਘਰੇ ਕੋਈ ਕਾਰ ਜਾਂ ਮੋਟਰਸਾਈਕਲ ਹੈਗੀ?
ਨਹੀਂ ਨਹੀਂ ਮੈਡਮ ਜੀ, ਘਰੇ ਮੋਟਰਸਾਈਕਲ ਕਾਰ ਤੇ ਹੈ ਨੀ ਗੀ, ਪਰ ਇੱਕ ਸਾਈਕਲ ਹੈਗੀ ਆ।
ਅੱਛਾ, ਬਸ ਇੱਕ ਸਾਈਕਲ ਹੀ ਆ?
ਹਾਂਜੀ ਮੈਡਮ ਜੀ, ਇੱਕ ਸਾਈਕਲ ਹੀ ਆ, ਪਰ ਉਹਦਾ ਵੀ ਰਿਮ ਟੁੱਟਾ।
ਜ਼ਮੀਨ ਤੇ ਹੋਊਗੀ ਤੁਹਾਡੇ ਕੋਲ, ਉਹ ਤੇ ਹੁਣੀ ਥੋੜੀ ਬਹੁਤ।
ਜੇ ਸਾਡੇ ਕੋਲ ਜ਼ਮੀਨ ਹੁੰਦੀ, ਅਸੀਂ ਲੋਕਾਂ ਦੀ ਦਿਹਾੜੀ ਕਿਉਂ ਕਰਨੀ ਸੀ?
ਹਾਂਜੀ ਮੈਡਮ ਜੀ, ਅਸੀਂ ਤਾਂ 300 ਰੁਪਏ ਦਿਹਾੜੀ ਤੇ ਸਰਪੰਚ ਦੇ ਖੇਤਾਂ 'ਚ ਕੰਮ ਕਰਦੇ ਆ।
ਹੈਲੋ ਭੈਣ, ਇਹੋ ਜਿਹੇ ਘਰ ਰਿਸ਼ਤਾ ਕਰਨ ਲੱਗੀ ਹਾਂ ਕੁੜੀ ਦਾ, ਜਿੱਥੇ ਆਪ ਨੰਗ, ਬਾਪ ਨੰਗ, ਤੀਜੇ ਨੰਗ ਨਾਨਕੇ। ਇੱਥੇ ਕੁੜੀ ਵਿਆਹੁਣ ਨਾਲੋਂ ਤੇ ਕਿਤੇ ਖੂਹ 'ਚ ਧੱਕਾ ਦੇ ਦੇ। ਨਾ ਇੱਥੇ ਮੋਟਰਸਾਈਕਲ, ਨਾ ਕਾਰ, ਨਾ ਫਰਿੱਜ, ਨਾ ਜ਼ਮੀਨ, ਨਾ ਜਾਇਦਾਦ, ਕੁਛ ਨਹੀਂ ਹੈਗਾ ਇਹਨਾਂ ਨੰਗਾਂ ਦੇ ਘਰੇ।
ਲੈ ਲਾ ਬੁੜਿਆ ਸਰਕਾਰੀ ਯੋਜਨਾ। ਇੱਕ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦੀ ਤੇਜ਼ਧਾਰ ਹਥਿਆਰਾਂ ਨਾਲ ਹੱਤਿਆ ਕਰ ਦਿੱਤੀ। ਉਸ ਦੇ 15 ਟੁਕੜੇ ਕਰਕੇ ਇੱਕ ਨੀਲੇ ਡਰਮ ਵਿੱਚ ਪਾਤਾ, ਉੱਤੋਂ ਸੀਮਿੰਟ ਨਾਲ ਪੈਕ ਕਰ ਦਿੱਤਾ ਗਿਆ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ।
ये कुल्हाड़ी किसने रख दी यहाँ? हेलो, हाँ मम्मी जी।
गेहूं पिसवाने के लिए दे दिया क्या?
हाँ हाँ हाँ, बस एक बार ये आ जाए, फिर आगे का काम भी फिनिश कर दूंगी। अरे सुन, एक बार यहाँ आना। तो सही, अरे आओ तो।
ਬਾਈ, ਮੈਨੂੰ 5000 ਰੁਪਏ ਦੀ ਬਹੁਤ ਲੋੜ ਸੀ, 5000 ਰੁਪਏ ਉਧਾਰਾ ਦੇ ਦੇ।
रुको जरा, सबर करो।
ਚੱਲ। ਅੱਛਾ, ਇੱਥੇ ਘੱਟ ਆ ਫਿਰ।
ਜਬੀ ਰੁਕ ਜਾ, 20 ਕੁ ਰੁਪਏ ਪਿੱਛੇ ਕਰੰਟ ਲਵਾ ਕੇ ਨਾ ਬਾਜੀ, ਮੈਂ ਹੁਣੇ ਬਿਜਲੀ ਵਾਲੇ ਨੂੰ ਫੋਨ ਲਾਉਣਾ।
रुको जरा, सबर करो।
ਹਾਂ ਬਈ, ਕਿੰਨੇ ਪੈਸੇ ਹੋ ਗਏ? 800।
ਮਿਸਤਰੀ ਤੁਸੀਂ ਬਹੁਤ ਦੇਖੇ ਹੋਣਗੇ ਬਾਈ ਜੀ, ਪਰ ਗੱਲਾਂ ਹੋਣਗੀਆਂ, ਪਰ ਇਹ ਮਿਸਤਰੀ ਦਾ ਟਾਇਲ ਲਾਉਣ ਦਾ ਆਪਣਾ ਤਰੀਕਾ, ਆਪਣਾ ਤਜਰਬਾ ਦੇਖੋ। ਹਾਂਜੀ, ਕੀ ਨਾਮ ਤੁਹਾਡਾ?
मुरारी।
ਤੁਹਾਡਾ ਪਥਰੀ ਦਾ ਆਪਰੇਸ਼ਨ?
हाँ जी। क्या हुआ डॉक्टर, कोई दिक्कत है?
ਕੁਝ ਨਹੀਂ, ਕੁਝ ਨਹੀਂ, ਕਰ ਦਾਂਗੇ ਆਪਰੇਸ਼ਨ ਤੁਹਾਡਾ, ਤੁਸੀਂ ਸਹੀ ਹੋ ਜਾਓਗੇ।
रुको जरा, सबर करो।
पथरी का ऑपरेशन कैसे करें?
हे प्रभु,
हे हरि राम कृष्ण जगन्नाथ प्रेमानंद, ये क्या हुआ?
हे भगवान बचा ले।
ਓ ਭਰਾਵਾ, ਆਪਰੇਸ਼ਨ ਕਰਾ ਲਾ, ਨਹੀਂ ਤੇ ਤੂੰ ਮਰ ਜਾਏਗਾ।
और तुझसे ऑपरेशन करा लिया तो बचने का चांस ही नहीं है।
कैसे कैसे लोग रहते हैं यार। ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਆਂਟੀ, ਤੁਹਾਡੀ ਨੂੰਹ ਘਰੇ ਆ? ਉਹ ਸਾਡੀ ਨਾ ਟੈਂਕੀ ਪੱਟ ਲਈ ਪਾਣੀ ਵਾਲੀ।
ਪੁੱਤ, ਰੀਲਾਂ ਬਣਾਈ ਜਾਂਦੀ ਆ ਉਹ, ਸਾਡੀ ਵੀ ਟੈਂਕੀ ਪੱਟੀ ਹੋਈ। ਪੁੱਤ, ਰੀਲਾਂ ਤਾਂ ਮੈਂ ਵੀ ਬਣਾਉਣੀਆਂ ਸੀ।
ਲੱਗਦਾ ਨਵੀਂ ਲਿਆਉਣੀ ਪੈਣੀ। ਮੇਰੇ ਮਾਮੇ ਦੇ ਮੁੰਡੇ ਦੇ ਚਿਹਰੇ ਦੀ ਸਮਾਈਲ ਦੇਖ ਕੇ ਤੁਹਾਡੇ ਚਿਹਰੇ ਤੇ ਵੀ ਸਮਾਈਲ ਆ ਜਾਊਗੀ। ਇੱਕ ਵਾਰ ਵੀਡੀਓ ਜ਼ਰੂਰ ਦੇਖੋ।
भाई, एक सवाल पूछूं?
ਇਹ ਵੀ ਕੋਈ ਪੁੱਛਣ ਦੀ ਗੱਲ ਹੈ? ਪੁੱਛ ਪੁੱਛ।
लेकिन उसका जवाब कल में मत देना।
ਹਾਂ, ਠੀਕ ਹੈ, ਠੀਕ ਹੈ।
मेरे पैसे कब देगा?
ਪਰਸੋਂ।
ਫੋਲੋ ਕਰਨਾ ਕਿ ਨਹੀਂ?
ਨਾ, ਮੈਂ ਨਹੀਂ ਕਰਦਾ ਫੋਲੋ ਫੂਲੋ।
ਸੋਚ ਲਓ।
ਸੋਚ ਲਿਆ। ਆ ਜਾ ਫਿਰ। ਮੈਂ ਵੀ ਗੇਮ ਨਾਲ ਸਮਾਨ ਮਾਰਾਂ। ਲੈ ਵੀ ਮਿੱਤਰਾ, ਕਰ ਕੈਚ ਫਿਰ।
ये सब क्या देखना पड़ रहा है?
ਬਸ ਆਇਆ ਇੱਕ ਮਿੰਟ। ਲੈ ਆ ਮਹਾਰਾਣੀ ਨੂੰ ਵੇਖੋ, ਗਈ ਤਾਂ ਐ ਜਿਵੇਂ ਗੇਟ ਖੋਲ ਦੂਗੀ। ਤੇਰੀ।
ਆਇਆ ਸਾਡੀ ਕੁੜੀ, ਤੈਨੂੰ ਕੁੜੀ ਪਸੰਦ ਆ?
ਹਾਂਜੀ, ਪਸੰਦ ਏ।
ਸਾਡੀਆਂ ਦੋ ਸ਼ਰਤਾਂ। ਪਹਿਲੀ ਸ਼ਰਤ, ਕੁੜੀ ਨੂੰ 30 ਤੋਲੇ ਸੋਨਾ ਪਊ ਨਾ ਪਊਗਾ।
ਓ ਠੀਕ ਹੈ ਜੀ, ਪਾ ਦਿਆਂਗੇ।
ਦੂਜੀ ਸ਼ਰਤ, ਸਾਡੀ ਕੁੜੀ ਖੇਤਾਂ 'ਚ ਜਾ ਕੇ ਕੋਈ ਕੰਮ ਨਹੀਂ ਕਰੂਗੀ।
ਜਦੋਂ 30 ਤੋਲੇ ਸੋਨਾ ਹੀ ਪਤਾ, ਖੇਤ ਤਾਂ ਸਾਡੇ ਰਹਿਣੇ ਹੀ ਨਹੀਂ। ਆ ਚੱਕ ਕੱਪੜੇ ਚਮਕਾ ਦੇ। ਗੁੱਸੇ ਨਾਲ ਨਾ ਵੇਖ ਮੇਰੇ ਵੱਲ।
लेकिन ये साला कर क्या रहा है यहाँ पे?
ਆ ਚੱਕ 10 ਰੁਪਏ, ਠੀਕ ਆ ਨਾ?
ਕੀ ਹਾਲ ਆ ਜੀ?
ਹੋਰ ਠੀਕ ਆ, ਤੂੰ ਦੱਸ ਕਿੱਦਾਂ? ਠੀਕ ਆ।
ਹੋਰ ਕੀ ਕਰਦੇ ਜੀ?
ਆ ਵੇਖ ਤੂੰ, ਅਰਜਨ ਢਿੱਲੋਂ ਸਿਰਾ ਹੀ ਲਾਈ ਜਾਂਦਾ ਯਾਰ, ਗਾਣਾ ਵੇਖ ਤੂੰ।
ਅਰਜਨ ਨੇ ਤਾਂ ਸਿਰਾ ਹੀ ਲਾਤਾ, ਮੁੰਡਾ ਚੜਾਈ ਹੋ ਗਈ, ਮੁੰਡੇ ਨੇ ਵਧੀਆ ਗਾਣੇ ਕੱਢੇ ਯਾਰ।
ਹੋਰ ਯਾਰ, ਕਮਾਲ ਹੀ ਕਰਤੇ।
ਤੇ ਗਾਣਾ ਬੰਦ ਕਰ।
ਹਾਂ ਬਈ। ਕਿੱਦਾਂ?
ਯਾਰ ਮੈਨੂੰ ਮਿਲੀ ਸੀ ਅਨੂ।
ਅੱਛਾ।
ਤੇ ਉਹ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ। ਤੇਰੇ ਨਾਲ।
ਮੇਰੇ ਨਾਲ ਵਿਆਹ?
ਹੂੰ।
ਮੇਰੇ ਨਾਲ ਵਿਆਹ ਕਰਾਉਣਾ? ਮੇਰੇ ਚ ਐਡਾ ਖਾਸ ਕੀ ਦੇਖਿਆ ਯਾਰ ਉਹਨੇ?
ਉਹਨੇ ਕੀ ਵੇਖ ਲਿਆ ਫਿਰ? ਇਹੀ ਤਾਂ ਮੈਂ ਸੋਚੀ ਜਾਂਦਾ ਕੱਲ ਦਾ, ਮੈਨੂੰ ਰਾਤ ਨੀਂਦ ਨਹੀਂ ਆਈ।
ਮੇਰੇ ਨਾਲ ਹੀ ਵਿਆਹ ਕਰਾਉਣਾ? ਮੈਂ ਤਾਂ ਕੰਮ ਵੀ ਨਹੀਂ ਕਰਦਾ ਕੋਈ।
ਪਤਾ ਨਹੀਂ।
ਉਹ ਬਈ ਮੈਂ ਦੱਸਦਾ ਤੁਹਾਨੂੰ।
ਹਾਂਜੀ।
ਹਾਂ ਬਾਈ।
ਮਾੜਾ ਸਾਈਡ ਇੱਧਰ।
ਹਾਂਜੀ।
ਉਹ ਬਈ ਯਾਰ, ਜੇ ਤੁਹਾਡੇ ਘਰ 'ਚ ਬਾਰੀ ਨਹੀਂ ਦਿੰਦੀ ਤੁਹਾਡੀ, ਉਹ ਬਾਰੀ ਦੇ ਵਿੱਚ ਦੀ ਨਾ ਉਹਨੇ ਤੈਨੂੰ ਦੋ ਤਿੰਨ ਵਾਰ ਭਾਂਡੇ ਮਾਂਜਦੇ ਨੂੰ ਵੇਖ ਲਿਆ।
ਹਾਂਜੀ।
ਅੱਛਾ ਯਾਰ।
ਤਾਂ ਹੀ।
ਹੈਲੋ ਨੰਨੇ ਮੁੰਨੇ, ਤੂੰ ਵੱਡਾ ਹੋ ਗਿਆ ਨਾ, ਤੈਨੂੰ ਪੜ੍ਹਾ ਕੇ ਬਹੁਤ ਵੱਡਾ ਅਫਸਰ ਬਣਾਉਂਗਾ। ਚੱਲ ਇਸੇ ਖੁਸ਼ੀ 'ਚ ਹੱਸ ਦੇ। ਚੱਲ ਛੱਡ ਪਰੇ, ਪੜ੍ਹਾਈ ਨੂੰ ਮਾਰ ਗੋਲੀ, ਆਪਾਂ ਹੋਰ ਗੱਲ ਕਰਦੇ ਹਾਂ। ਜੇ ਤੂੰ ਵੱਡਾ ਹੋ ਗਿਆ ਨਾ, ਮੈਂ ਇੱਕ ਬਹੁਤ ਸੋਹਣੀ ਜਿਹੀ ਕੁੜੀ ਵੇਖ ਕੇ ਤੇਰਾ ਉਹਦੇ ਨਾਲ ਵਿਆਹ ਕਰ ਦੇਣਾ। ਓਹ ਐ ਸ਼ਰਮਾ ਗਿਆ, ਸ਼ਰਮਾ ਗਿਆ, ਸ਼ਰਮਾ ਗਿਆ। ਵਿਆਹ ਦੇ ਨਾਂ ਤੇ ਵੇਖ ਕਿਵੇਂ ਮੱਚਿਆ। ਐਂ ਤਾਂ ਨਹੀਂ ਸਰਨਾ, ਇਹਦਾ ਤਾਂ ਕੋਈ ਹੱਲ ਕੱਢਣਾ ਹੀ ਪੈਣਾ। ਪਤਾ ਨਹੀਂ ਇਹ ਤੇਂਗੇ ਤੇਂਗੇ ਦੀ ਆਵਾਜ਼ ਕਿੱਥੋਂ ਆਉਂਦੀ ਆ। ਅੱਜ ਤੇਰਾ ਦਾ ਹੱਲ ਪੁੱਤ ਮੈਂ ਕੱਢ। ਅਬ ਆਇਆ ਨਾ ਊਠ ਪਹਾੜ ਕੇ ਨੀਚੇ। ਇਹ ਡਾਇਲੋਗ ਤੁਸੀਂ ਬਹੁਤ ਵਾਰ ਸੁਣਿਆ ਹੋਊਗਾ, ਪਰ ਜੇ ਤੁਸੀਂ ਊਠ ਨੂੰ ਵਾਕਿਆ ਹੀ ਪਹਾੜ ਦੇ ਥੱਲੇ ਦੇਖਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਫੁੱਲ ਵਾਚ ਕਰਿਓ। ਉਹ ਹੋਰ ਕਿਵੇਂ, ਕੀ ਹਾਲ ਗੰਜਾ ਆ?
हे प्रभु।
हे हरि राम कृष्ण जगन्नाथ प्रेमानंद, ये क्या हुआ?
ਚੰਦਾ ਮਾਮਾ ਦੂਰ ਕੇ, ਪੂਈ ਪਕਾਈ ਬੂਲ ਕੇ। ਚੰਦਾ ਮਾਮਾ ਦੂਰ ਕੇ ਪੂਈ ਪਕਾਈ ਬੂਰ ਕੇ।
ਤੁਰਦਾ ਸੀ।
ਤੁਰਦਾ ਸੀ ਮੈਂ ਪੈਦਲ, ਪਾਪਾ ਨੇ ਲਿਆਂਦੀ ਸਾਈਕਲ। ਰੰਗ ਉਸਦਾ ਲਾਲ ਹੈ, ਚਲਦੀ ਬੜੀ ਕਮਾਲ ਹੈ। ਕਹਿੰਦੇ ਮੇਰੇ ਸਾਥੀ, ਸਿੱਖਣੀ ਹੈ ਕਾਠੀ, ਅੱਧੀ ਕੈਂਚੀ ਲਾਉਣਾ ਹਾਂ, ਸਾਈਕਲ ਖੂਬ ਭਜਾਉਣਾ ਹਾਂ।
ਹਾਂਜੀ, ਕੀ ਨਾਮ ਤੁਹਾਡਾ?
मुरारी।
ਤੁਹਾਡਾ ਪਥਰੀ ਦਾ ਆਪਰੇਸ਼ਨ?
हाँ जी। क्या हुआ डॉक्टर, कोई दिक्कत है?
ਕੁਝ ਨਹੀਂ, ਕੁਝ ਨਹੀਂ, ਕਰਦਾ ਹੀ ਨਹੀਂ ਆਪਰੇਸ਼ਨ ਤੁਹਾਡਾ, ਤੁਸੀਂ ਸਹੀ ਹੋ ਜਾਓਗੇ।
रुको जरा, सबर करो।
पथरी का ऑपरेशन कैसे करें?
प्रभु, हे प्रभु, हे हरि राम कृष्ण जगन्नाथ प्रेमानंद, ये क्या हुआ?
हे भगवान, बचा ले।
ਉਹ ਭਰਾਵਾ, ਆਪਰੇਸ਼ਨ ਕਰਾ ਲਾ, ਨਹੀਂ ਤੇ ਤੂੰ ਮਰ ਜਾਏਗਾ।
और तुझसे ऑपरेशन करा लिया तो बचने का चांस ही नहीं है।
कैसे कैसे लोग रहते हैं यार।